ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਏਜਿੰਗ ਇੱਕ ਨੈਚੁਰਲ ਪ੍ਰੋਸੈਸ ਹੈ, ਇੱਕ ਕੁਦਰਤੀ ਪ੍ਰਕਿਰਿਆ ਹੈ ਕਿ ਜਿਵੇਂ ਜਿਵੇਂ ਉਮਰ ਵਧੇਗੀ, ਸਾਡੇ ਸਰੀਰ ਦੇ ਵਿੱਚ ਕੁਦਰਤੀ ਤੌਰ ਤੇ ਬਦਲਾਵ ਆਉਣਗੇ। ਸਾਡੇ ਚਿਹਰੇ ਦੇ ਉੱਤੇ ਝੁਰੜੀਆਂ ਵੀ ਆਉਣਗੀਆਂ ਤੇ ਸਾਡੇ ਕਾਲੇ ਵਾਲਾਂ ਨੇ ਚਿੱਟੇ ਹੋਣਾ ਵੀ ਸ਼ੁਰੂ ਹੋ ਜਾਣਾ। ਅਸੀਂ ਇਸ ਚੀਜ਼ ਨੂੰ ਰੋਕ ਨਹੀਂ ਸਕਦੇ ਕਿਉਂਕਿ ਇਹ ਕੁਦਰਤੀ ਵਰਤਾਰਾ ਹੈ, ਪਰ ਹਾਂ, ਅਸੀਂ ਇਸ ਪ੍ਰੋਸੈਸ ਨੂੰ ਸਲੋ ਜ਼ਰੂਰ ਕਰ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਇੱਕ ਬਹੁਤ ਵੱਡੀ ਸਮੱਸਿਆ ਹੈ ਕਿ ਉਮਰ ਤੋਂ ਪਹਿਲਾਂ ਕਾਫੀ ਜਣਿਆਂ ਦੇ ਵਾਲ ਜਿਹੜੇ ਨੇ ਉਹ ਸਫੇਦ ਹੋ ਰਹੇ ਨੇ, ਉਹਨਾਂ ਦੇ ਵਾਲ ਚਿੱਟੇ ਹੋ ਰਹੇ ਆ। ਹੁਣ ਕੁਝ ਲੋਕੀ ਹੁੰਦੇ ਆ ਜਿਹੜੇ ਚਿੱਟੇ ਵਾਲਾਂ ਦੇ ਵਿੱਚ ਵੀ, ਜਿਹਨਾਂ ਨੂੰ ਮਤਲਬ ਕੋਈ ਫਰਕ ਨਹੀਂ ਪੈਂਦਾ, ਉਹ ਚਿੱਟੇ ਵਾਲਾਂ ਦੇ ਵਿੱਚ ਵੀ ਬਿਲਕੁਲ ਰੌਕ ਕਰਦੇ ਆ ਆਪਣੀ ਪਰਸਨੈਲਿਟੀ ਦੇ ਨਾਲ। ਪਰ ਕੁਝ ਲੋਕੀ ਜਿਹੜੇ ਨੇ ਉਹ ਨੱਬੇ ਤੋਂ ਪਚਾਨਵੇਂ ਪ੍ਰਤੀਸ਼ਤ ਜਿਹੜੇ ਲੋਕ ਨੇ ਉਹ ਅਜਿਹੇ ਹੁੰਦੇ ਆ ਜਿਨ੍ਹਾਂ ਨੂੰ ਜੇਕਰ ਸਿਰ ਦੇ ਵਿੱਚ ਕੋਈ ਇੱਕ ਵੀ ਚਿੱਟਾ ਵਾਲ ਦਿਖ ਜੇ ਤਾਂ ਉਹਨਾਂ ਲਈ ਤਾਂ ਇਹ ਬਹੁਤ ਵੱਡੀ ਸਮੱਸਿਆ ਹੋ ਜਾਂਦੀ ਹੈ ਕਿ ਹੁਣ ਇਹਦਾ ਕੀ ਕੀਤਾ ਜਾਵੇ। ਉਂਝ ਵੀ ਅੱਜ ਕੱਲ੍ਹ ਬਹੁਤ ਸਾਰੇ ਬੱਚੇ ਅਜਿਹੇ ਨੇ ਜਿਨ੍ਹਾਂ ਦੇ ਉਮਰ ਤੋਂ ਪਹਿਲਾਂ ਵਾਲ ਸਫੇਦ ਹੋ ਰਹੇ ਨੇ, ਤੇ ਜਿਵੇਂ ਸਕੂਲ ਜਾਂਦੇ ਬੱਚਿਆਂ ਦੇ ਵਾਲ ਸਫੇਦ ਹੋ ਗਏ। ਤਾਂ ਇਹਨਾਂ ਸਾਰੇ ਲੋਕਾਂ ਦੀਆਂ ਸਮੱਸਿਆਵਾਂ ਦਾ ਇੱਕ ਜਿਹੜਾ ਹੱਲ ਹੈ ਉਹ ਹੈ ਸਾਡੀਆਂ ਦਾਦੀਆਂ ਨਾਨੀਆਂ ਦਾ ਨੁਸਖਾ। ਬਾਜ਼ਾਰੂ ਪ੍ਰੋਡਕਟ ਜਿੰਨੇ ਮਰਜ਼ੀ ਹੋਣ, ਸਾਡੀਆਂ ਦਾਦੀਆਂ ਨਾਨੀਆਂ ਦਾ ਇਹ ਨੁਸਖਾ ਨਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਫੇਲ ਕਰਦਾ ਕਿ ਕੁਦਰਤੀ ਤੌਰ ਤੇ ਜੋ ਸਾਡੇ ਬਜ਼ੁਰਗਾਂ ਦੇ ਕੋਲ ਸੀ ਉਹਨੂੰ ਅੱਜ ਜਿਹੜਾ ਹੈਗਾ ਹੈ ਮਾਰਕੀਟ ਦੀਆਂ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਉਹ ਚੀਜ਼ਾਂ ਅੱਜ ਵੀ ਭਾਰੂ ਨੇ। ਇੱਕ ਇਸ ਤਰ੍ਹਾਂ ਦਾ ਤੇਲ ਸਾਡੇ ਬਜ਼ੁਰਗ ਘਰੇ ਬਣਾਉਂਦੇ ਹੁੰਦੇ ਸੀ ਜਿਹੜਾ ਵਾਲਾਂ ਦੇ ਕੁਦਰਤੀ ਤੌਰ ਤੇ ਚਿੱਟੇ ਹੋਣ ਦੇ ਪ੍ਰੋਸੈਸ ਨੂੰ ਸਲੋ ਕਰਦਾ, ਤੇ ਜੇਕਰ ਤੁਹਾਡੇ ਵਾਲ ਹਾਲੇ ਤੱਕ ਕਾਲੇ ਵੀ ਨੇ, ਇਹ ਉਹਨਾਂ ਨੂੰ ਲੰਬੇ ਤੇ ਸੰਘਣੇ ਵੀ ਬਣਾਉਂਦਾ, ਕਾਲੇ ਵੀ ਕਰਦਾ, ਤੇ ਉਮਰ ਤੋਂ ਪਹਿਲਾਂ ਇਹ ਉਹਨਾਂ ਨੂੰ ਸਫੇਦ ਹੋਣ ਤੋਂ ਵੀ ਰੋਕਦਾ। ਮਤਲਬ ਜੇ ਤੁਹਾਡੇ ਵਾਲ ਸਫੇਦ ਹੋਣ ਵੀ ਵਾਲੇ ਨੇ ਤਾਂ ਵੀ ਇਹਨੇ ਉਸ ਪ੍ਰੋਸੈਸਿੰਗ ਨੂੰ ਸਲੋ ਕਰ ਦੇਣਾ। ਤੁਹਾਡੇ ਵਾਲ ਜਿਹੜੇ ਨੇ ਉਹ ਹੌਲੀ ਹੌਲੀ, ਮਤਲਬ ਸਮਾਂ ਦਰਾਜ ਹੋਣ ਤੇ ਹੀ, ਤੁਹਾਡੇ ਉਮਰ ਦਰਾਜ ਹੋਣ ਤੇ ਹੀ ਤੁਸੀਂ ਜਿਹੜਾ ਹੈਗਾ ਉਹ ਵਾਲ ਜਿਹੜੇ ਤੁਹਾਡੇ ਨੇ ਉਹ ਚਿੱਟੇ ਹੋਣਗੇ। ਹੁਣੇ ਤੁਹਾਨੂੰ ਇਸ ਦੀ ਜੇਕਰ ਤੁਸੀਂ ਤੇਲ ਨੂੰ ਕੰਟੀਨਿਊਸਲੀ ਵਰਤਦੇ ਹੋ, ਤੁਹਾਨੂੰ ਕੋਈ ਵੀ ਡਰ ਨਹੀਂ ਹੈ ਤੁਹਾਡੇ ਵਾਲ ਚਿੱਟੇ ਹੋਣ ਦਾ। ਦੂਜੀ ਗੱਲ, ਇਹ ਤੇਲ ਨਾ ਉਂਝ ਵੀ ਸਾਡੇ ਵਾਲਾਂ ਦੇ ਲਈ ਬਹੁਤ ਪੋਸ਼ਕ ਹੈ। ਮੰਨ ਲਓ ਤੁਹਾਨੂੰ ਨਾ ਹੀ ਚਿੱਟੇ ਵਾਲਾਂ ਦੀ ਸਮੱਸਿਆ ਏ, ਨਾ ਹੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਪ੍ਰੋਬਲਮ ਹੈ, ਫਿਰ ਵੀ ਜਿਵੇਂ ਅਸੀਂ ਨਾਰਮਲ ਤੇਲ ਰੂਟੀਨ ਦੇ ਵਿੱਚ ਵਰਤਦੇ ਹਾਂ, ਅਸੀਂ ਉਸ ਤਰ੍ਹਾਂ ਵੀ ਇਸ ਤੇਲ ਨੂੰ ਜਿਹੜਾ ਹੈਗਾ ਜੇ ਵਰਤੀਏ ਤਾਂ ਇਹਦੇ ਜਿਹੜੇ ਨਤੀਜੇ ਨੇ ਉਹ ਬਹੁਤ ਹੀ ਲਾਹੇਵੰਦ ਹੋਣਗੇ। ਇਸ ਤੇਲ ਦੀ ਸ਼ੈਲਫ ਲਾਈਫ ਜਿਹੜੀ ਆ ਉਹ ਅੱਠ ਤੋਂ ਦਸ ਮਹੀਨੇ ਤੱਕ ਹੁੰਦੀ ਹੈ। ਤੁਸੀਂ ਇਹਨੂੰ ਬਣਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ, ਕਿਉਂਕਿ ਇਸ ਤੇਲ ਦੇ ਵਿੱਚ ਜਿਹੜੀਆਂ ਚੀਜ਼ਾਂ ਪੈਣੀਆਂ ਨੇ ਉਹ ਸਾਰੀਆਂ ਸਰਦੀ ਦੇ ਮੌਸਮ ਦੇ ਵਿੱਚ ਆਸਾਨੀ ਨਾਲ ਮਿਲ ਜਾਂਦੀਆਂ। ਤੇ ਸਭ ਤੋਂ ਖਾਸ ਗੱਲ ਕਿ ਇਹ ਤੇਲ ਇੰਨਾ ਨੈਚੁਰਲ, ਇੰਨਾ ਕੁਦਰਤੀ ਹੈ ਕਿ ਇਹਨੂੰ ਤਿੰਨ ਸਾਲ ਦੇ ਨਿਆਣੇ ਤੋਂ ਲੈ ਕੇ ਕਿਸੇ ਵੀ ਉਮਰ ਤੱਕ ਦਾ ਬੰਦਾ ਇਸ ਤੇਲ ਨੂੰ ਇਸਤੇਮਾਲ ਕਰ ਸਕਦਾ। ਇਹਦਾ ਕੋਈ ਵੀ ਸਾਈਡ ਇਫੈਕਟ ਇਸ ਤੇਲ ਦਾ ਨਹੀਂ ਹੈ। ਤੇ ਜੇਕਰ ਤੁਹਾਡੇ ਹਲੇ ਵਾਲ ਕਾਲੇ ਹੀ ਨੇ ਤਾਂ ਉਹਨਾਂ ਨੂੰ ਸਫੇਦ ਹੋਣ ਤੋਂ ਉਮਰ ਤੋਂ ਪਹਿਲਾਂ ਇਹ ਤੇਲ ਰੋਕ ਲਏਗਾ। ਉਂਝ ਵੀ ਅਸੀਂ ਵਾਲਾਂ ਦੀ ਆਇਲਿੰਗ ਕਰਨੀ ਹੁੰਦੀ ਹੈ ਸਿਰ ਨਹਾਉਣ ਤੋਂ ਪਹਿਲਾਂ, ਤਾਂ ਉਸ ਮੌਕੇ ਤੇ ਜੇ ਇਸ ਤੇਲ ਨੂੰ ਵਰਤਿਆ ਜਾਵੇ ਤਾਂ ਇਹ ਬਹੁਤ ਲਾਹੇਵੰਦ ਹੋਏਗਾ। ਹੁਣ ਇਸ ਤੇਲ ਨੂੰ ਬਣਾਉਣ ਦੇ ਲਈ ਤੁਹਾਨੂੰ ਕੀ ਕੀ ਚਾਹੀਦਾ ਹੈ, ਗੱਲ ਕਰਦੇ ਹਾਂ ਉਸ ਸਾਰੇ ਪ੍ਰੋਸੈਸ ਦੇ ਲਈ। ਸਭ ਤੋਂ ਪਹਿਲੀ ਗੱਲ ਜਿਹੜੀ ਤੁਹਾਨੂੰ ਸਭ ਤੋਂ ਜ਼ਰੂਰੀ ਚੀਜ਼ ਚਾਹੀਦੀ ਹੈ, ਉਹ ਹੈਗੀ ਹੈ ਸਰੋਂ ਦਾ ਤੇਲ। ਸਰੋਂ ਦਾ ਤੇਲ ਹਰ ਹਾਲ ਤੋਂ ਸਾਡੇ ਵਾਲਾਂ ਦੇ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਵਾਲਾਂ ਲਈ, ਉਹਨਾਂ ਦੀ ਕੰਡੀਸ਼ਨਿੰਗ ਲਈ ਸਰੋਂ ਦੇ ਤੇਲ ਤੋਂ ਬਿਹਤਰ ਹੋਰ ਕੋਈ ਵੀ ਤੇਲ ਨਹੀਂ ਹੁੰਦਾ। ਹੁਣ ਤੁਸੀਂ ਸਰੋਂ ਦਾ ਤੇਲ ਲੈਣਾ, ਇਨ ਕੇਸ ਮੰਨ ਲਓ ਤੁਹਾਡੇ ਕੋਲ ਸਰੋਂ ਦਾ ਤੇਲ ਨਹੀਂ ਹੈ, ਇਹਦੀ ਥਾਂ ਤੇ ਤੁਸੀਂ ਤਿਲ ਦਾ ਤੇਲ ਵੀ ਵਰਤ ਸਕਦੇ ਹੋ, ਪਰ ਚੰਗੀ ਗੱਲ ਹੋਏਗੀ ਜੇਕਰ ਤੁਸੀਂ ਸਰੋਂ ਦਾ ਤੇਲ ਹੀ ਵਰਤੋ। ਤੁਸੀਂ ਸਰੋਂ ਦਾ ਤੇਲ ਲੈ ਲੈਣਾ, ਮੰਨ ਲਓ ਤੁਸੀਂ ਅੱਧਾ ਲੀਟਰ ਲਿਆ ਸਰੋਂ ਦਾ ਤੇਲ। ਇਸ ਤੇਲ ਨੂੰ ਤੁਸੀਂ ਇੱਕ ਲੋਹੇ ਦੀ ਕੜਾਹੀ ਦੇ ਵਿੱਚ ਪਾ ਲੈਣਾ ਤੇ ਲੋਹੇ ਦੀ ਕੜਾਹੀ ਦੇ ਵਿੱਚ ਪਾਉਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਜਿਹੜੀ ਦੂਜੀ ਚੀਜ਼ ਐਡ ਕਰਨੀ ਹੈ, ਉਹ ਐਡ ਕਰਨੀ ਹੈ ਦੋ ਚਮਚੇ ਮੋਰਿੰਗਾ ਲੀਵਸ ਦੇ, ਜਿਹਨੂੰ ਅਸੀਂ ਸੁਹੰਜਣੇ ਦੀਆਂ ਪੱਤੀਆਂ ਵੀ ਕਹਿੰਦੇ ਹਾਂ। ਸੁਹੰਜਣੇ ਦੀਆਂ ਪੱਤੀਆਂ ਦਾ ਜਿਹੜਾ ਪਾਊਡਰ ਹੈ, ਉਹਦੇ ਤੁਸੀਂ ਦੋ ਚਮਚੇ ਇਸ ਤੇਲ ਦੇ ਵਿੱਚ ਪਾ ਲੈਣੇ। ਮਤਲਬ ਅੱਧਾ ਲੀਟਰ ਸਰੋਂ ਦਾ ਤੇਲ ਲਿਆ, ਉਹਦੇ 'ਚ ਦੋ ਚਮਚੇ ਤੁਸੀਂ ਪਾਉਣੇ ਆ ਸੁਹੰਜਣੇ ਦੀਆਂ ਪੱਤੀਆਂ ਦਾ ਪਾਊਡਰ। ਹੁਣ ਇਸੇ ਤੇਲ ਦੇ ਵਿੱਚ ਤੁਸੀਂ ਇੱਕ ਤੀਜੀ ਚੀਜ਼ ਐਡ ਕਰਨੀ ਹੈ, ਉਹ ਤੁਸੀਂ ਕਰਨੀ ਆ ਦੋ ਚਮਚੇ ਮੇਥੀ ਦਾਣਾ ਪਾਊਡਰ। ਮੇਥੀ ਦਾਣਾ ਉਂਝ ਵੀ ਸਾਡੇ ਵਾਲਾਂ ਦੇ ਲਈ ਬਹੁਤ ਚੰਗਾ ਹੁੰਦਾ, ਪਰ ਇੱਥੇ ਅਸੀਂ ਮੇਥੀ ਦਾਣਾ ਨਹੀਂ ਵਰਤਣਾ, ਮੇਥੀ ਦਾਣਾ ਦਾ ਜਿਹੜਾ ਪਾਊਡਰ ਹੈ ਅਸੀਂ ਉਹਦੀ ਵਰਤੋਂ ਕਰਨੀ ਹੈ। ਇਹ ਮੈਂ ਸਿਰਫ ਅੱਧਾ ਲੀਟਰ ਤੇਲ ਦੇ ਲਈ ਦੱਸ ਰਹੀ ਹਾਂ ਕਿ ਅੱਧਾ ਲੀਟਰ ਤੁਸੀਂ ਸਰੋਂ ਦਾ ਤੇਲ ਲੈਣਾ, ਉਹਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਦੋ ਚਮਚੇ ਪਾਉਣੇ ਆ ਸੁਹੰਜਣੇ ਦੀਆਂ ਪੱਤੀਆਂ ਦਾ ਪਾਊਡਰ। ਤੇ ਹੁਣ ਜਦੋਂ ਇਹ ਸੁਹੰਜਣੇ ਦੀਆਂ ਪੱਤੀਆਂ ਦਾ ਪਾਊਡਰ ਤੇ ਸਰੋਂ ਦਾ ਤੇਲ ਲੋਹੇ ਦੀ ਕੜਾਹੀ ਦੇ ਵਿੱਚ ਉਬਲਣ ਲੱਗ ਗਿਆ, ਤੁਸੀਂ ਉਸ ਵੇਲੇ ਇਹਦੇ ਵਿੱਚ ਪਾ ਦੇਣੇ ਦੋ ਚਮਚੇ ਮੇਥੀ ਦਾਣਾ ਪਾਊਡਰ ਦੇ। ਤੇ ਹੁਣ ਇਹਦੇ ਵਿੱਚ ਤੁਸੀਂ ਦੋ ਚਮਚੇ ਪਾਉਣੇ ਆ ਆਂਵਲਾ ਪਾਊਡਰ ਦੇ। ਜੀ ਹਾਂ, ਆਂਵਲਾ ਜਿਹੜਾ ਇਹ ਬਹੁਤ ਰਿਚ ਸੋਰਸ ਹੈ ਵਿਟਾਮਿਨ ਸੀ ਦਾ, ਤੇ ਆਂਵਲਾ ਜਿਹੜਾ ਹੈ ਨਾ, ਇਹਦੀ ਨੈਚੁਰਲ ਜਿਹੜੀ ਪ੍ਰੋਸੈਸਿੰਗ ਹੈ ਉਹ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਤੁਸੀਂ ਆਂਵਲੇ ਨੂੰ ਕੁਝ ਸਮੇਂ ਲਈ ਜੇ ਉਂਝ ਵੀ ਲੋਹੇ ਦੇ ਭਾਂਡੇ 'ਚ ਪਿਆ ਰਹਿਣ ਦੋਗੇ ਤਾਂ ਉਹਨੇ ਕਾਲਾ ਹੋ ਜਾਣਾ, ਠੀਕ ਹੈ। ਤਾਂ ਇਹ ਤੁਹਾਡੇ ਵਾਲਾਂ ਨੂੰ ਕੁਦਰਤੀ ਤੌਰ ਤੇ ਕਾਲੇ ਕਰਨ ਤੇ ਸ਼ਾਈਨ ਦੇਣ ਦੇ ਵਿੱਚ ਉਹਨਾਂ ਨੂੰ ਬਹੁਤ ਹੈਲਪ ਕਰੇਗਾ, ਚਮਕ ਲਿਆਵੇਗਾ ਤੁਹਾਡੇ ਵਾਲਾਂ ਦੇ ਵਿੱਚ। ਤੁਸੀਂ ਦੋ ਚਮਚੇ ਆਂਵਲਾ ਪਾਊਡਰ ਦੇ ਵੀ ਉਸੇ ਤੇਲ ਦੇ ਵਿੱਚ ਪਾ ਲੈਣੇ। ਤੇ ਹੁਣ ਸਭ ਤੋਂ ਅਖੀਰਲਾ ਤੇ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਤੁਸੀਂ ਇਸ ਤੇਲ ਦੇ ਵਿੱਚ ਐਡ ਕਰਨੀ ਹੈ, ਉਹ ਤੁਸੀਂ ਪਾਉਣੇ ਆ ਦੋ ਚਮਚੇ ਹਰੀ ਮਹਿੰਦੀ ਦਾ ਪਾਊਡਰ। ਹੁਣ ਬਹੁਤ ਸਾਰੇ ਸਾਡੇ ਜਿਹੜੇ ਭੈਣ ਵੀਰ ਨੇ, ਉਹਨਾਂ ਦਾ ਸਵਾਲ ਹੋਏਗਾ ਕਿ ਮਹਿੰਦੀ ਨਾਲ ਤਾਂ ਵਾਲ ਲਾਲ ਹੋ ਜਾਣਗੇ। ਜੀ ਨਹੀਂ, ਇਸ ਤੇਲ ਦੇ ਨਾਲ ਤੁਹਾਡੇ ਵਾਲ ਲਾਲ ਨਹੀਂ ਹੁੰਦੇ, ਕਾਲੇ ਹੀ ਹੋਣਗੇ, ਕਿਉਂਕਿ ਮਹਿੰਦੀ ਸਭ ਤੋਂ ਚੰਗਾ ਕੰਡੀਸ਼ਨਰ ਹੁੰਦੀ ਹੈ ਸਾਡੇ ਵਾਲਾਂ ਦੇ ਲਈ। ਡੀਪ ਕੰਡੀਸ਼ਨਿੰਗ ਲਈ ਮਹਿੰਦੀ ਤੋਂ ਵਧੀਆ ਹੋਰ ਕੁਝ ਵੀ ਨਹੀਂ ਹੁੰਦਾ। ਤੁਸੀਂ ਦੋ ਚਮਚੇ ਹਰੀ ਮਹਿੰਦੀ ਦਾ ਪਾਊਡਰ ਵੀ ਉਸ ਤੇਲ ਦੇ ਵਿੱਚ ਪਾਉਣਾ ਹੈ। ਚੀਜ਼ਾਂ ਮੈਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਅਸੀਂ ਲਿਆ ਅੱਧਾ ਲੀਟਰ ਸਰੋਂ ਦਾ ਤੇਲ, ਉਹਨੂੰ ਇੱਕ ਲੋਹੇ ਦੀ ਕੜਾਹੀ ਦੇ ਵਿੱਚ ਪਾਇਆ। ਇਸ ਸਰੋਂ ਦੇ ਤੇਲ ਦੇ ਵਿੱਚ ਦੋ ਚਮਚੇ ਅਸੀਂ ਪਾਏ ਮੋਰਿੰਗਾ ਲੀਵਸ, ਭਾਵ ਸੁਹੰਜਣੇ ਦੀਆਂ ਪੱਤੀਆਂ ਦਾ ਪਾਊਡਰ ਦੋ ਚਮਚੇ ਪਾਇਆ। ਜਦੋਂ ਇਹ ਪਾਊਡਰ ਉਬਲਣ ਲੱਗ ਗਿਆ, ਫਿਰ ਅਸੀਂ ਇਹਦੇ ਵਿੱਚ ਪਾਏ ਦੋ ਚਮਚੇ ਮੇਥੀ ਦਾਣਾ ਪਾਊਡਰ, ਦੋ ਚਮਚੇ ਹੀ ਆਂਵਲਾ ਪਾਊਡਰ ਦੇ ਤੇ ਦੋ ਚਮਚੇ ਅਸੀਂ ਇਹਦੇ ਵਿੱਚ ਪਾਏ ਹਰੀ ਮਹਿੰਦੀ ਦਾ ਪਾਊਡਰ।
ਹੁਣ ਇਸ ਸਾਰੇ ਜਿਹੜਾ ਚੀਜ਼ਾਂ ਹੈਗੀਆਂ ਇਹਨਾਂ ਨੂੰ, ਇਸ ਮਿਕਸਚਰ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈਗਾ ਉਹ ਤਿੰਨ ਚਾਰ ਉਬਾਲੀਆਂ ਦਵਾ ਲੈਣੀਆਂ ਇਹਨੂੰ ਚੰਗੀ ਤਰ੍ਹਾਂ, ਤਾਂ ਕਿ ਤੇਲ ਦੇ ਵਿੱਚ ਇਹ ਚੰਗੀ ਤਰ੍ਹਾਂ ਜਿਹੜਾ ਹੈਗਾ ਸਾਰਾ ਕੁਝ ਮਿਕਸ ਅਪ ਹੋ ਜੇ। ਹੁਣ ਮਿਕਸ ਅਪ ਹੋਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਜਿਸ ਵੇਲੇ ਉਤਾਰਨਾ, ਇਹਨੂੰ ਉਤਾਰਨ ਤੋਂ ਥੋੜਾ ਚਿਰ ਪਹਿਲਾਂ ਤੁਸੀਂ ਇਹਦੇ ਵਿੱਚ ਨਾ ਚਾਹੇ ਕੁਝ ਜਿਹੜੇ ਪੱਤੇ ਹੈਗੇ ਆ ਉਹ ਕੜੀ ਪੱਤੇ ਦੇ ਵੀ ਤੁਸੀਂ ਇਸ ਵਿੱਚ ਦੇ ਸੁੱਟ ਸਕਦੇ ਹੋ, ਇਹ ਵੀ ਬਹੁਤ ਚੰਗਾ ਹੋਏਗਾ। ਨਹੀਂ ਵੀ ਸੁੱਟੋਗੇ ਤਾਂ ਵੀ ਕੋਈ ਗੱਲ ਨਹੀਂ, ਠੀਕ ਹੈ। ਤਾਂ ਹੁਣ ਤੁਸੀਂ ਜਦੋਂ ਤੁਹਾਡਾ ਸਾਰਾ ਇਹ ਮਿਕਸਚਰ ਉਬਲ ਕੇ ਤਿਆਰ ਹੋ ਗਿਆ, ਇਹਨੂੰ ਤੁਸੀਂ ਘੱਟੋ ਘੱਟ ਇੱਕ ਪੂਰੀ ਰਾਤ ਉਸੇ ਕੜਾਹੀ ਦੇ ਵਿੱਚ ਪਿਆ ਰਹਿਣ ਦਿਓ, ਲੋਹੇ ਦੀ ਕੜਾਹੀ ਦੇ ਵਿੱਚ ਹੀ, ਠੀਕ ਹੈ। ਮਤਲਬ ਦਸ ਤੋਂ ਬਾਰਾਂ ਘੰਟੇ ਇਹਨੂੰ ਉਸੇ ਕੜਾਹੀ ਦੇ ਵਿੱਚ ਪਿਆ ਰਹਿਣ ਦੇਣਾ ਤੁਸੀਂ। ਤੇ ਫਿਰ ਜਦੋਂ ਇਹ ਅਗਲੇ ਸਵੇਰ ਤੱਕ ਇਹ ਠੰਡਾ ਵੀ ਹੋ ਗਿਆ ਹੋਏਗਾ, ਉਸ ਵੇਲੇ ਤੁਸੀਂ ਇਹਨੂੰ ਛਾਣ ਕੇ ਕਿਸੇ ਵੀ ਕੱਚ ਦੀ ਸ਼ੀਸ਼ੀ ਦੇ ਵਿੱਚ ਭਰ ਕੇ ਰੱਖ ਲੈਣਾ। ਹੁਣ ਇਹ ਜਿਹੜਾ ਤੁਹਾਡਾ ਵਾਲਾਂ ਲਈ ਨਾ ਇੱਕ ਕੁਦਰਤੀ ਤੇਲ ਤਿਆਰ ਹੋ ਚੁੱਕਿਆ, ਠੀਕ ਹੈ। ਇਹਨੂੰ ਜਦੋਂ ਤੁਸੀਂ ਕੱਚ ਦੀ ਸ਼ੀਸ਼ੀ ਦੇ ਵਿੱਚ ਭਰੋਗੇ, ਉਸ ਤੋਂ ਪਹਿਲਾਂ ਇੱਕ ਵਾਰ ਇਹਨੂੰ ਹਿਲਾ ਲਿਓ, ਕਿਉਂਕਿ ਜਿਹੜਾ ਪਾਊਡਰ ਹੈਗਾ ਉਹ ਨਾ ਤਲੇ ਤੇ ਬੈਠਿਆ ਹੋਏਗਾ ਹਲੇ ਵੀ, ਤਾਂ ਕਿ ਚੰਗੀ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਤੇਲ ਦੇ ਵਿੱਚ ਮਿਕਸ ਅਪ ਹੋ ਜਾਣ। ਤੇ ਜਦੋਂ ਇਹ ਸਾਰਾ ਕੁਝ ਤੁਸੀਂ ਮਿਲਾ ਲਿਆ, ਇਹਨੂੰ ਕੱਚ ਦੀ ਸ਼ੀਸ਼ੀ ਦੇ ਵਿੱਚ ਭਰ ਲੈਣਾ ਤੇ ਇਹਨੂੰ ਮਤਲਬ ਤੁਸੀਂ ਓਨਾ ਤੱਕ ਨਿਚੋੜਨਾ ਹੈ ਉਸ ਕੱਚ ਦੀ ਸ਼ੀਸ਼ੀ ਦੇ ਵਿੱਚ, ਜਦੋਂ ਤੱਕ ਜਿਹੜਾ ਪਾਊਡਰ ਜਿਹੜਾ ਥੱਲੇ ਪਾਊਡਰ ਬਚਿਆ ਹੋਏਗਾ ਤੇਲ ਦੇ ਵਿੱਚ ਉਹ ਬਿਲਕੁਲ ਡਰਾਈ ਨਹੀਂ ਹੋ ਜਾਂਦਾ, ਬਿਲਕੁਲ ਸੁੱਕਾ ਨਹੀਂ ਹੋ ਜਾਂਦਾ। ਤੁਸੀਂ ਓਨਾ ਚਿਰ ਤੱਕ ਇਹਨੂੰ ਨੁੱਚੜਦੇ ਰਹਿਣ ਦੇਣਾ, ਬਿਲਕੁਲ ਇਹਨੂੰ ਨਿਚੋੜ ਲੈਣਾ। ਉਸ ਤੋਂ ਬਾਅਦ ਹੁਣ ਤੁਸੀਂ ਇਹ ਤੇਲ ਜਿਹੜਾ ਹੈਗਾ ਕੁਦਰਤੀ ਤੌਰ ਤੇ ਤੁਹਾਡੇ ਵਾਲਾਂ ਦੇ ਉੱਤੇ ਅਪਲਾਈ ਕਰਨ ਲਈ ਬਿਲਕੁਲ ਤਿਆਰ ਹੈ। ਤੁਸੀਂ ਜਦੋਂ ਵੀ ਸਿਰ ਧੋਣਾ ਹੈ, ਉਸ ਤੋਂ ਪਹਿਲਾਂ ਇੱਕ ਰਾਤ ਪਹਿਲਾਂ ਤੁਸੀਂ ਇਸ ਤੇਲ ਨੂੰ ਲਗਾ ਸਕਦੇ ਹੋ, ਇਹਦੀ ਵਰਤੋਂ ਕਰ ਸਕਦੇ ਹੋ। ਬਿਲਕੁਲ ਸੇਫ ਹੈਗਾ ਇਹ ਤੇਲ। ਇਹ ਇੰਨਾ ਜ਼ਿਆਦਾ ਸੇਫ ਹੈ ਕਿ ਇਹਨੂੰ ਤਿੰਨ ਸਾਲ ਦੇ ਨਿਆਣੇ ਤੋਂ ਲੈ ਕੇ ਕਿਸੇ ਵੀ ਉਮਰ ਤੱਕ ਇਸ ਤੇਲ ਨੂੰ ਵਰਤਿਆ ਜਾ ਸਕਦਾ। ਪਰ ਹਾਂ, ਇਹਨੂੰ ਵਰਤਣ ਤੋਂ ਪਹਿਲਾਂ ਕੁਝ ਇੱਕ ਸਾਵਧਾਨੀਆਂ ਵੀ ਜਿਹੜੀਆਂ ਨੇ ਉਹ ਜ਼ਰੂਰ ਨੇ। ਤੁਸੀਂ ਜਦੋਂ ਵੀ ਇਹ ਤੇਲ ਲਗਾਉਣਾ, ਇਹਨੂੰ ਲਗਾਉਣ ਤੋਂ ਪਹਿਲਾਂ ਤੁਸੀਂ ਗਲਵਜ਼ ਜਿਹੜੇ ਆ ਆਪਣੇ ਹੱਥਾਂ ਦੇ ਉੱਤੇ ਜ਼ਰੂਰ ਪਾਉਣੇ ਆ, ਕਿਉਂਕਿ ਜਿਹੜਾ ਆਂਵਲੇ ਕਾਰਨ ਇਹਦੇ 'ਚ ਜਿਹੜੀ ਕਾਲਸ ਆਈ ਹੋਏਗੀ ਨਾ, ਉਹ ਕਾਲਸ ਤੁਹਾਡੇ ਹੱਥਾਂ ਤੋਂ ਛੇਤੀ ਜਾਣੀ ਨਹੀਂ ਹੈਗੀ। ਤੁਸੀਂ ਇਹਨੂੰ ਆਪਣੇ ਵਾਲਾਂ ਦੇ ਉੱਤੇ ਅਪਲਾਈ ਕਰ ਲੈਣਾ ਇਸ ਤੇਲ ਨੂੰ। ਚੰਗੀ ਗੱਲ ਹੋਏਗੀ ਤੁਸੀਂ ਪੂਰੀ ਰਾਤ ਇਹਨੂੰ ਮਤਲਬ ਰਾਤ ਨੂੰ ਆਪਣੇ ਵਾਲਾਂ ਦੇ ਵਿੱਚ ਲਗਾ ਲਿਆ ਤੇ ਉਸ ਤੋਂ ਬਾਅਦ ਤੁਸੀਂ ਸਿਰ ਦੇ ਉੱਤੇ ਕੋਈ ਕੱਪੜਾ ਬੰਨ੍ਹ ਕੇ ਪੈ ਗਏ, ਤਾਂ ਕਿ ਪੂਰੀ ਰਾਤ ਇਹ ਤੁਹਾਡੇ ਸਿਰ ਦੇ ਉੱਤੇ ਲੱਗਿਆ ਰਹੇ। ਇਨ ਕੇਸ ਤੁਸੀਂ ਇਹਨੂੰ ਦਿਨ ਦੇ ਵਿੱਚ ਵੀ ਵਰਤਦੇ ਹੋ ਤਾਂ ਘੱਟੋ ਘੱਟ ਤਿੰਨ ਘੰਟੇ ਸਿਰ ਧੋਣ ਤੋਂ ਤਿੰਨ ਘੰਟੇ ਪਹਿਲਾਂ ਤੁਸੀਂ ਇਹਦੀ ਵਰਤੋਂ ਕਰਨੀ ਹੈ, ਤਾਂ ਕਿ ਤੁਹਾਨੂੰ ਇਹਦੇ ਬਿਹਤਰ ਰਿਜ਼ਲਟ ਮਿਲਣ। ਹੁਣ ਤੁਸੀਂ ਇਸ ਤੇਲ ਨੂੰ ਕਦੋਂ ਤੱਕ ਵਰਤਣਾ ਹੈ? ਉਂਝ ਤੁਸੀਂ ਜੇ ਇਹਨੂੰ ਲਗਾਤਾਰ ਵਰਤਦੇ ਰਹੋਗੇ ਤਾਂ ਇਹ ਸਭ ਤੋਂ ਚੰਗਾ ਏ, ਇਹਦਾ ਤੁਹਾਡੇ ਵਾਲਾਂ ਨੂੰ ਫਾਇਦਾ ਹੀ ਹੋਏਗਾ, ਵਾਲ ਕਾਲੇ, ਸੰਘਣੇ ਤੇ ਲੰਬੇ ਹੀ ਹੋਣਗੇ, ਇਹਦਾ ਕੋਈ ਨੁਕਸਾਨ ਨਹੀਂ ਹੋਣਾ। ਇਸ ਤੇਲ ਨੂੰ ਜ਼ਰੂਰ ਬਣਾ ਕੇ ਰੱਖ ਲਓ। ਮੈਂ ਵੀ ਅੱਜ ਸਮਾਨ ਮੰਗਾਇਆ ਹੋਇਆ, ਮੈਂ ਇਹ ਤੇਲ ਜਿਹੜਾ ਹੈਗਾ ਇਹ ਜ਼ਰੂਰ ਬਣਾ ਕੇ ਰੱਖੂੰਗੀ। ਪਿਛਲੀ ਵਾਰ ਮੈਂ ਇਹ ਤੇਲ ਬਣਾਇਆ ਸੀ ਆਪਣੀ ਬੇਟੀ ਦੇ ਲਈ ਤੇ ਮੈਨੂੰ ਇਹਦੇ ਕਾਫੀ ਵਧੀਆ ਰਿਜ਼ਲਟ ਜਿਹੜੇ ਨੇ ਉਹ ਮਿਲੇ ਇਸ ਤੇਲ ਦੇ। ਇਸ ਵਾਰ ਥੋੜੇ ਰੁਝੇਵਿਆਂ ਕਰਕੇ ਹਲੇ ਤੱਕ ਮੇਰੇ ਤੋਂ ਬਣਿਆ ਨਹੀਂ ਸੀ, ਪਰ ਮੈਂ ਹੁਣ ਇਹ ਸਮਾਨ ਜਿਹੜਾ ਹੈ ਉਹ ਮੰਗਾ ਕੇ ਰੱਖਿਆ ਹੋਇਆ, ਮੈਂ ਇਹਨੂੰ ਇੱਕ ਦੋ ਦਿਨ ਦੇ ਵਿੱਚ ਹੀ ਸਾਰਾ ਇਹਨੂੰ ਤਿਆਰ ਕਰ ਲੂੰਗੀ।
ਤੇ ਤੁਸੀਂ ਇਹਦੀ ਸ਼ੈਲਫ ਲਾਈਫ ਹੈਗੀ ਆ ਅੱਠ ਤੋਂ ਦਸ ਮਹੀਨੇ, ਤੇ ਤੁਸੀਂ ਇਹਨੂੰ ਕੰਟੀਨਿਊਸਲੀ ਵਰਤਦੇ ਰਹੋਗੇ ਤਾਂ ਵਧੀਆ। ਹਫਤੇ 'ਚ ਜਿਵੇਂ ਤੁਸੀਂ ਇੱਕ ਜਾਂ ਦੋ ਵਾਰ ਜਦੋਂ ਵੀ ਸਿਰ ਧੋਂਦੇ ਹੋ, ਤੁਸੀਂ ਉਦੋਂ ਇਹਦਾ ਇਸਤੇਮਾਲ ਜਿਹੜਾ ਹੈਗਾ ਉਹ ਕਰ ਸਕਦੇ ਹੋ। ਜੇਕਰ ਤੁਸੀਂ ਇਹਨੂੰ ਤੁਰੰਤ ਰਿਜ਼ਲਟ ਦੀ ਗੱਲ ਕਰਦੇ ਹੋ ਤਾਂ ਤੁਸੀਂ ਜੇ ਇਹਦੇ ਜਿਵੇਂ ਤੁਹਾਡੇ ਸਫੇਦ ਵਾਲ ਨੇ, ਕਿੰਨੇ ਚਿਰ ਚ ਕਾਲੇ ਕਰੂਗਾ, ਉਹਦੇ ਲਈ ਤੁਹਾਨੂੰ ਇਹਨੂੰ ਲਗਾਤਾਰ ਘੱਟੋ ਘੱਟ ਤਿੰਨ ਮਹੀਨੇ ਤਾਂ ਇਹਨੂੰ ਵਰਤਣਾ ਹੀ ਪਊਗਾ, ਕਿਉਂਕਿ ਇਹ ਕੁਦਰਤੀ ਚੀਜ਼ ਹੈ, ਇਹ ਹੌਲੀ ਹੌਲੀ ਅਸਰ ਕਰਨਾ ਸ਼ੁਰੂ ਕਰੂਗੀ। ਪਰ ਮੈਨੂੰ ਲੱਗਦਾ ਕਿ ਅਸੀਂ ਲਗਾਤਾਰ ਹੀ ਇਸ ਤੇਲ ਦੀ ਜਿਹੜੀ ਵਰਤੋਂ ਹੈ ਉਹ ਕਰ ਸਕਦੇ ਹਾਂ, ਸਿਰਫ ਤਿੰਨ ਮਹੀਨੇ ਹੀ ਕਿਉਂ, ਇਸ ਤੇਲ ਨੂੰ ਜਿਹੜਾ ਹੈਗਾ ਉਹ ਹਮੇਸ਼ਾ ਲਈ ਵੀ ਜੇ ਵਰਤਿਆ ਜਾਵੇ ਤਾਂ ਇਹਦਾ ਕੋਈ ਨੁਕਸਾਨ ਜਿਹੜਾ ਹੈ ਉਹ ਨਹੀਂ ਹੈ। ਸੋ ਇਹ ਤੇਲ ਇੱਕ ਵਾਰ ਆਪਣੇ ਘਰੇ ਜ਼ਰੂਰ ਬਣਾ ਕੇ ਟਰਾਈ ਕਰਿਓ। ਸਾਡੇ ਵਾਲਾਂ ਦੇ ਲਈ ਇਸ ਤੋਂ ਸਿਹਤਮੰਦ ਤੇਲ ਹੋਰ ਕੋਈ ਨਹੀਂ ਹੈ। ਬਾਜ਼ਾਰੂ ਪ੍ਰੋਡਕਟ, ਅਸੀਂ ਬਾਜ਼ਾਰੂ ਚੀਜ਼ਾਂ ਜਿੰਨੀਆਂ ਮਰਜ਼ੀ ਲੈ ਲਈਏ, ਇਸ ਤੋਂ ਜ਼ਿਆਦਾ ਫਾਇਦਾ ਤੁਹਾਨੂੰ ਕਿਸੇ ਨੇ ਨਹੀਂ ਕਰਨਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਜ਼ਰੂਰ ਟਰਾਈ ਕਰਕੇ ਦੇਖਿਓ ਇਹ ਤੇਲ ਬਣਾ ਕੇ, ਕਿਸ ਤਰ੍ਹਾਂ ਦੇ ਇਹਦੇ ਨਤੀਜੇ ਤੁਹਾਨੂੰ ਲੱਗੇ, ਉਹ ਵੀ ਜੇ ਸੰਭਵ ਹੋ ਸਕਿਆ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਹਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।